ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਗਿਆਨੀ Sant Singh maskeen ਦੀ ਅੱਜ ਦੀ ਕਥਾ ਕਮਾਲ ਹੈ, ਬਹੁਤ ਵਧੀਆ। ਉਹ ਮੈਂ ਵੀਰੋ ਇਸ ਕਰਕੇ ਕਹਿ ਰਿਹਾ ਕਿ ਗਿਆਨੀ Sant Singh maskeen ਹੋਣੀ ਨਾ ਸੁਬਾਹ ਅੰਮ੍ਰਿਤ ਵੇਲੇ ਦੇ ਉੱਤੇ ਗੱਲ ਕਰਦੇ ਪਏ ਕਿ ਉਹ ਕਿੱਡਾ ਕੀਮਤੀ ਵੇਲਾ, ਉਸ ਵੇਲੇ 'ਚ ਕਿੰਨੀਆਂ ਰਹਿਮਤਾਂ ਹੁੰਦੀਆਂ। ਉਹ ਵੇਲੇ ਜਿਹੜਾ ਉੱਠ ਕੇ ਰੱਬ ਨੂੰ ਯਾਦ ਕਰਦਾ, ਰੱਬ ਦੀ ਇਬਾਦਤ ਕਰਦਾ, ਉਹਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਕਿਸ ਤਰ੍ਹਾਂ ਖਤਮ ਹੋ ਜਾਂਦੀਆਂ ਵੈ, ਜਾਂ ਉਹਦੇ ਜਿਹੜੇ ਦੁੱਖ ਹੈ ਉਹ ਖੁਸ਼ੀਆਂ 'ਚ ਕਿੱਦਾਂ ਬਦਲ ਜਾਂਦੇ ਆ। ਇਹ ਸਾਰਾ ਅੰਮ੍ਰਿਤ ਵੇਲੇ ਦੀ ਅਫਾਦੀਅਤ ਦੇ ਬਾਰੇ ਦੱਸਦੇ ਪਏ ਆ ਕਿ ਕਿੱਡਾ ਕੀਮਤੀ ਵੇਲਾ ਵਾ। ਬਹੁਤ ਵਧੀਆ ਕਥਾ ਵਾ, ਕਿਉਂਕਿ ਇਸ ਕਥਾ ਨੂੰ ਸੁਣ ਕੇ ਅਗਰ ਮੇਰੇ ਵੀਰ ਭੈਣ ਭਰਾ ਜਿਹੜੇ ਕਿ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉੱਠਣ ਲੱਗ ਪੈਣ ਤੇ ਇਹਨਾਂ ਚੰਗੀ ਗੱਲ ਕੋਈ ਨਹੀਂ, ਕਿਉਂ ਕਿ ਉਸ ਵੇਲੇ ਨੂੰ ਜ਼ਾਇਆ ਕਰਨਾ ਸਮਝ ਲਓ ਕਿ ਤੁਸੀਂ ਆਪਣੀ ਜ਼ਿੰਦਗੀ ਦਾ ਬਹੁਤ ਕੀਮਤੀ ਹਿੱਸਾ ਜ਼ਾਇਆ ਕਰ ਰਹੇ ਹੋ। ਇਸ ਕਰਕੇ ਅੰਮ੍ਰਿਤ ਵੇਲੇ ਦੇ ਬਾਰੇ ਅੱਜ ਗਿਆਨੀ Sant Singh maskeen ਹੋਣੀ ਦੱਸਦੇ ਪਏ ਆ। ਆਪਾਂ ਪਹਿਲਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰੱਖਿਆ ਹੈ, ਕੋਈ ਵਿਸ਼ੇਸ਼ ਗ੍ਰੰਥੀ ਦੀ ਡਿਊਟੀ ਲਾਈ ਹੋਈ ਹੈ, ਸਵੇਰੇ ਪ੍ਰਕਾਸ਼ ਵੀ ਕਰ ਜਾਏ, ਸ਼ਾਮੀ ਸੁਖਾਸਣ ਵੀ ਕਰ ਜਾਏ। ਉਹਨਾਂ ਕੋਲ ਤੇ ਮੱਥਾ ਟੇਕਣ ਦਾ ਵੀ ਵਕਤ ਕੋਈ ਨਹੀਂ। ਲੋਗਨ ਰਾਮ ਖਿਲੌਣਾ ਜਾਣਾ। ਜਿਸ ਦਿਨ ਸੁਣਨ ਦੀ ਰੁਚੀ ਬਣੇ, ਸ਼ੌਕ ਪੈਦਾ ਹੋਵੇ, ਸੁਣ ਕੇ ਰਸ ਵੀ ਮਿਲੇ, ਚੰਗਾ ਵੀ ਲੱਗੇ, ਸਮਝ ਲੈਣਾ ਧਰਮ ਦੇ ਮਾਰਗ ਤੇ ਯਾਤਰਾ ਸ਼ੁਰੂ ਹੋਈ ਹੈ, ਵਰਨਾ ਨਹੀਂ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ। ਇਹਨੂੰ ਕੋਈ ਗੁਣ ਵੀ ਨਾ ਸਮਝੋ, ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ, ਇਹਨੂੰ ਕੋਈ ਧਰਮ ਵੀ ਨਾ ਸਮਝੋ, ਬੱਧਾ ਚੱਟੀ ਕਰ ਰਿਹਾ ਹੈ। ਘਾਸ ਜਿਵੇਂ ਕੱਟਣੀ, ਚਲੋ ਛੇਤੀ ਛੇਤੀ ਜਪਜੀ ਸਾਹਿਬ ਪੜ੍ਹ ਲਓ। ਉਹ ਇੱਕ ਪੌੜੀ ਪੜ੍ਹ ਲੈ, ਸਿਰਫ ਮੂਲ ਮੰਤਰ ਹੀ ਜਪ, ਜ਼ਰਾ ਪਿਆਰ ਨਾਲ, ਜ਼ਰਾ ਇਕਾਗਰਤਾ ਨਾਲ, ਜ਼ਰਾ ਧਿਆਨ ਨਾਲ। ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਏ। ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ, ਖੁਸ਼ੀ ਨਾਲ ਕੰਮ ਕਰ। ਬੱਧਾ ਚੱਟੀ ਕੀ, ਉਹ ਕੋਈ ਗੁਣ ਵੀ ਨਹੀਂ ਹੈ, ਉਹ ਕੋਈ ਪਰਉਪਕਾਰ ਵੀ ਨਹੀਂ ਹੈ। ਕਿਸੇ ਦੇ ਲਿਹਾਜ਼ ਕਰਕੇ ਗੁਰਦੁਆਰੇ ਆਇਆ ਹੈ, ਉਂਝ ਨਹੀਂ ਆਣਾ ਸੀ, ਗੁਰੂ ਕਰਕੇ ਨਹੀਂ ਆਇਆ। ਬੱਧਾ ਚੱਟੀ ਪਾਠ ਕੀਤਾ ਹੈ, ਉਂਝ ਅੰਦਰ ਕੋਈ ਸ਼ੌਕ ਨਹੀਂ ਹੈ। ਉਹ ਮੰਗ ਤੇ ਤਰੰਗ ਨਹੀਂ ਜਾਗੀ।
ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਹੈ। ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ। ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ, ਆਸਮਾਨ ਤੇ ਲਾਲੀ ਛਾ ਜਾਂਦੀ ਹੈ, ਉਸ ਸਮੇਂ ਵੀ ਇੱਕ ਮੁਸਲਮਾਨ ਨਮਾਜ਼ ਪੜ੍ਹਦੇ ਨੇ, ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਨੇ। ਨਮਾਜ਼ ਇਸ਼ਾ ਉਹ ਨਹੀਂ ਪੜ੍ਹੀ ਸੀ। ਕੁਝ ਸਰੀਰ ਉਸ ਦਿਨ ਸਾਥ ਨਹੀਂ ਦੇ ਰਿਹਾ ਸੀ, ਕੁਝ ਅੰਦਰ ਕਈ ਦਫਾ ਮਨ ਅੜੀ ਕਰ ਜਾਂਦਾ ਹੈ, ਚੰਗੇ ਚੰਗੇ ਸਾਧੂ ਸੰਤ ਫਕੀਰਾਂ ਦਾ ਵੀ, ਇਹ ਵੀ ਮੈਂ ਅਰਜ਼ ਕਰ ਦਿਆਂ, ਨਹੀਂ ਪੜ੍ਹੀ। ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਦਫਾ ਸੋਚਦੇ ਨੇ, ਚਲੋ ਅੱਜ ਨਾ ਹੀ ਸਹੀ। ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਦਫਾ ਫੈਸਲਾ ਕਰ ਲੈਂਦੇ ਨੇ, ਚਲੋ ਅੱਜ ਨਾ ਹੀ ਸਹੀ। ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ, ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ। ਚਲੋ ਰੋਜ਼ ਤੇ ਉੱਠਦੇ ਹਾਂ, ਅੱਜ ਨਾ ਹੀ ਸਹੀ। ਰੋਜ਼ ਤੇ ਜਪਦੇ ਹਾਂ, ਅੱਜ ਨਾ ਹੀ ਸਹੀ। ਰੋਜ਼ ਤੇ ਪਾਠ ਕਰਦੇ ਹਾਂ, ਅੱਜ ਨਾ ਹੀ ਸਹੀ। ਬਾਬਾ ਫਰੀਦ ਕਹਿੰਦੇ ਨੇ, ਇਸ ਤਰ੍ਹਾਂ ਹੀ ਮਨ ਨੇ ਆਖਿਆ, ਰੋਜ਼ ਤੇ ਇਸ਼ਾ ਦੀ ਨਮਾਜ਼ ਪੜ੍ਹਦੇ ਹਾਂ, ਅੱਜ ਨਾ ਹੀ ਸਹੀ, ਕੀ ਫਰਕ ਪੈਂਦਾ ਹੈ? ਨਹੀਂ ਪੜ੍ਹੀ, ਇਸ਼ਾ ਲੰਘ ਗਈ। ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਸਮੇਂ ਸਿਰ ਔਰ ਸਮੇਂ ਦੀ ਨਮਾਜ਼ ਨਹੀਂ ਪੜ੍ਹੀ, ਬਾਅਦ ਦੇ ਤੇ ਟੱਕਰਾਂ ਹੀ ਨੇ ਅਗਰ ਪੜ੍ਹਨਾ ਹੈ ਤੇ। ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ, ਸਮੇਂ ਦਾ ਆਪਣਾ ਅਸਰ ਹੈ। ਸਵੇਰੇ ਜੋ ਮਨ ਦੀ ਹਾਲਤ ਹੁੰਦੀ ਹੈ, ਦੁਪਹਿਰ ਦੇ ਚ ਉਹ ਨਹੀਂ ਹੁੰਦੀ। ਦੁਪਹਿਰ ਦੇ ਜੋ ਮਨ ਦੀ ਹਾਲਤ ਹੁੰਦੀ ਹੈ, ਸ਼ਾਮ ਦੇ ਚ ਉਹ ਨਹੀਂ ਹੁੰਦੀ। ਸ਼ਾਮ ਦੇ ਜੋ ਮਨ ਦੀ ਹਾਲਤ ਹੁੰਦੀ ਹੈ, ਉਹ ਕਿਸੇ ਹੱਦ ਤੱਕ ਰਾਤ ਦੇ ਚ ਨਹੀਂ ਆਉਂਦੀ। ਸਮੇਂ ਦਾ ਆਪਣਾ ਪ੍ਰਭਾਵ ਹੈ। ਸਰਦੀ ਦੇ ਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ, ਗਰਮੀ ਚ ਕੁਝ ਹੋਰ ਹੋ ਜਾਂਦੀ ਹੈ, ਮੌਸਮ ਖਿਜ਼ਾਂ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ, ਮੌਸਮ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ। ਮੌਸਮ ਦਾ ਬਕਾਇਦਾ ਤਨ ਤੇ ਮਨ ਦੇ ਉੱਤੇ ਆਪਣਾ ਪ੍ਰਭਾਵ ਹੈ। ਇਸ ਵਾਸਤੇ ਆਦਿ ਕਾਲ ਤੋਂ ਰਿਸ਼ੀ ਮੁਨੀਆਂ ਨੇ, ਸੰਤ ਜਨਾਂ ਨੇ ਐਸਾ ਆਖਿਆ, ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮਹੂਰਤ ਕਹਿ ਸਕਦੇ ਹਾਂ, ਅਲਲ ਸੁਬਹ ਕਹਿ ਸਕਦੇ ਹਾਂ, ਅੰਮ੍ਰਿਤ ਵੇਲਾ ਕਹਿ ਸਕਦੇ ਹਾਂ। ਉਸ ਸਮੇਂ ਦਾ ਅਸਰ, ਉਸ ਵੇਲੇ ਦਾ ਅਸਰ, ਉਸ ਵਕਤ ਦਾ ਅਸਰ, ਉਸ ਸਮੇਂ ਦਾ ਪ੍ਰਭਾਵ।
ਔਰ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਤੋਟ ਹੀ ਨਹੀਂ ਆਉਂਦੀ, ਇਤਨੀ ਬਰਕਤ ਹੈ। ਪਰ ਹੁਣ ਅੰਦਰ ਕਿਧਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ। ਬਾਬਾ ਫਰੀਦ ਕਹਿੰਦੇ ਨੇ, ਉਸ ਦਿਨ ਮਨ ਅੜੀ ਕਰ ਗਿਆ, ਨਹੀਂ ਪੜ੍ਹੀ ਨਮਾਜ਼। ਫਰੀਦ ਕਹਿੰਦੇ ਨੇ, ਸਾਰੀ ਰਾਤ ਕਰਵਟਾਂ ਦੇ ਵਿੱਚ ਲੰਘੀ, ਨੀਂਦ ਹੀ ਨਾ ਆਈ। ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ। ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ, ਪਛਤਾਵਾ। ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਏ। ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ, ਅੱਜ ਨਮਾਜ਼ ਤੋਂ ਟੁੱਟੇ, ਅੰਗ ਮੁੜੇ ਮੁੜ ਜਾਏ। ਸਾਰੀ ਰਾਤ ਕਰਵਟਾਂ ਚ ਲੰਘੀ, ਸਰੀਰ ਦਾ ਅੰਗ ਅੰਗ ਦੁਖ ਰਿਹਾ ਹੈ, ਉਨੀਂਦਰਾ ਰਹਿ ਗਿਆ, ਪਛਤਾਵਿਆ, ਬੋਝ ਬਣ ਕੇ ਰਿਹਾ। ਜਾਏ ਪੁੱਛੋ ਡੋਹਾਗਣੀ, ਤੁਮ ਕਿਉ ਰੈਣ ਬਿਹਾਏ। ਡੋਹਾਗਣੀ, ਜਿਨ੍ਹਾਂ ਨੂੰ ਕਦੀ ਵਸਲ ਨਸੀਬ ਹੀ ਨਹੀਂ ਹੋਇਆ, ਕਦੀ ਨਮਾਜ਼ ਪੜ੍ਹੀ ਨਹੀਂ, ਪਤਾ ਨਹੀਂ ਕਿਵੇਂ ਰਾਤ ਕੱਟਦੇ। ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰਦੇ ਨੇ। ਫਰੀਦ ਹੈਰਾਨ ਨੇ, ਕਿਵੇਂ ਜ਼ਿੰਦਗੀ ਲੰਘਾ ਛੱਡਦੇ ਨੇ। ਜਦ ਕਦੀ ਕਿਸੇ ਨੂੰ ਅਭਿਆਸ ਦੀ ਥੋੜ੍ਹੀ ਝਲਕ ਮਿਲਦੀ ਹੈ, ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ, ਪਤਾ ਨਹੀਂ ਇਹ Sikh ਨਿਤਨੇਮ ਤੋਂ ਬਿਨਾਂ ਕਿਵੇਂ ਦਿਨ ਕੱਟ ਲੈਂਦਾ ਹੈ, ਇਹ ਜਪ ਤੋਂ ਬਿਨਾਂ ਦਿਨ ਕਿਵੇਂ ਗੁਜ਼ਾਰ ਲੈਂਦਾ ਹੈ, ਇਹ ਗੁਰਬਾਣੀ ਦੇ ਪਾਠ ਤੋਂ ਬਿਨਾਂ ਸਮਾਂ ਕਿਵੇਂ ਕੱਟ ਲੈਂਦਾ ਹੈ। ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ, ਹੈਰਾਨਗੀ ਵੀ ਪੈਦਾ ਹੁੰਦੀ ਹੈ। ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ, ਕਦੀ ਮਨ ਅੜੀ ਕਰ ਜਾਂਦਾ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ। ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ। ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ, ਔਰ ਵਾਕਈ ਭਿੱਜੀ ਹੋਈ ਆਤਮਾ, ਜਿਸ ਮਹੱਲੇ ਚੋਂ ਲੰਘ ਜਾਣ, ਮੁਸਲਮਾਨ ਵੀ ਸਜਦਾ ਕਰਦੇ ਸਨ, ਝੁਕ ਜਾਂਦੇ ਸਨ। ਔਰ ਹਰ ਮੁਸਲਮਾਨ ਕਹਿੰਦਾ ਸੀ, ਜ਼ਿੰਦਗੀ 'ਚ ਇੱਕ ਪੀਰ ਦੇਖਿਆ ਹੈ, ਜ਼ਿੰਦਗੀ 'ਚ ਇੱਕ ਵਲੀ ਦੇਖਿਆ ਹੈ।
ਬੇਦੀ ਖਾਨਦਾਨ ਚੋਂ ਸਨ। ਅੱਠੇ ਪਹਿਰ ਭਜਨ ਦਾ ਰੂਪ, ਭਜਨ ਕਿਸ ਨੂੰ ਕਹਿੰਦੇ ਨੇ, ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ। ਬੰਦਗੀ ਕਿਸ ਨੂੰ ਕਹਿੰਦੇ ਨੇ, ਉਹਨਾਂ ਦੀ ਤਰਜ਼ੇ ਜ਼ਿੰਦਗੀ। ਤੇ ਚਾਕਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ, ਸੁਲਝੇ ਵਿਦਵਾਨ ਨੇ ਜਾਪ ਸਾਹਿਬ, ਬਕਾਇਦਾ ਇਹਨਾਂ ਨੇ ਟੀਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਛਾਪੀ ਹੈ। ਮੁਖਤਸਰ ਮੈਂ ਅਰਜ਼ ਕਰਾਂ, ਇਹ ਕਿਧਰੇ ਉਹਨਾਂ ਕੋਲ ਰਹੇ ਨੇ। ਮੈਂ ਤੇ ਕਿਧਰੇ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ, ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜ਼ਿੰਦਾ ਨੇ। ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ। ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਨ ਤੇ ਖਾਂਦਾ ਸੀ, ਉਂਝ ਨਹੀਂ ਖਾਂਦਾ ਸੀ। ਤੇ ਬਾਬਾ ਸੁੰਦਰ ਸਿੰਘ ਇੱਕ ਦਿਨ, 3 ਦਿਨ ਬਿਮਾਰ ਰਹਿ ਗਏ, ਰੋਟੀ ਨਹੀਂ ਪਹੁੰਚਾਈ, ਨਹੀਂ ਖਾਧੀ ਉਹਨਾਂ ਨੇ। ਮੀਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ, ਰਾਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਦੀ। ਮੁਸਲਮਾਨ ਆ ਕੇ ਤਰਲੇ ਲੈਣ, "ਫਕੀਰ ਸਾਈਂ, ਰੋਟੀ ਖਾਓ।" ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਂਦਾ ਸੀ, "ਮੈਂ ਕੀ ਤਹਿਸੀਲਦਾਰ ਆਵੇਗਾ, ਖਿਲਾਵੇਗਾ, ਉਂਝ ਨਹੀਂ।" ਬੋਲੀ ਉਧਰ ਦੀ ਬੋਲਦਾ ਸੀ, "ਮੇਰਾ ਤਹਿਸੀਲਦਾਰ ਆਏਗਾ, ਖਿਲਾਏਗਾ, ਉਂਝ ਨਹੀਂ।" ਔਰ ਗਜ਼ਬ ਦੀ ਗੱਲ, ਜਿਸ ਦਿਨ ਉਸਨੇ ਚਲਾਣਾ ਕਰਨਾ ਸੀ, ਜਾਣਾ ਸੀ, ਬਾਬਾ ਸੁੰਦਰ ਸਿੰਘ ਤੋਂ ਕੁਝ ਅਰਸਾ ਪਹਿਲੇ ਗੁਜ਼ਰ ਗਿਆ। ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ, "ਅੱਜ ਮੇਰਾ ਵਿਆਹ ਹੈ, ਮੇਰੇ ਵਾਸਤੇ ਨਵੇਂ ਕੱਪੜੇ ਲਿਆ।" ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਏ, ਚੋਲਾ ਲਿਆਏ, ਤਹਿਮਤ ਲਿਆਏ, ਸਿਰ ਤੇ ਕੁੱਲਾ ਬੰਨ੍ਹਦਾ ਸੀ, ਤੁਰੇ ਵਾਲੀ ਪੱਗ, ਉਹ ਦਿੱਤੀ। ਤੇ ਫਿਰ ਕਹਿਣ ਲੱਗੇ, "ਫਕੀਰ ਸਾਈਂ, ਮੈਨੂੰ ਪੈਰੋਂ ਨੰਗਾ ਭੇਜਣਾ ਈ ਖੁਦਾ ਦੇ ਘਰ, ਮੇਰੇ ਲਈ ਜੁੱਤੀਆਂ ਵੀ ਲਿਆ।" ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ, ਜੁੱਤੀ ਵੀ ਲਿਆਏ ਉਸ ਵਾਸਤੇ। ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਏ, ਜਾਂਦਾ ਰਿਹਾ ਉਹ ਫਕੀਰ। ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ। ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਵੀ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ। ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ, ਬਹੁਤ ਠੰਡ, ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਗ।
ਭਾਵੇਂ ਨੇੜੇ ਗੁਜਰਾਤ ਤੇ ਜੇਹਲਮ ਜ਼ਿਲ੍ਹਾ ਲੱਗਦਾ ਸੀ, ਪਰ ਇਹ ਕਸਬਾ ਕਸ਼ਮੀਰ ਦੇ ਚ ਪੈ ਜਾਂਦਾ ਸੀ, ਆਖਰੀ ਕਸਬਾ, ਅੱਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ। ਤੋ ਠੰਡ ਕਾਫੀ ਸੀ। ਮਨ ਅੜੀ ਕਰ ਗਿਆ, ਇਤਨੀ ਸੀਤ ਲਹਿਰ ਹੈ, ਔਰ ਉਸ ਜ਼ਮਾਨੇ 'ਚ ਸਤਪੁਰਸ਼, ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਂਦੀਆਂ ਸਨ, ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ। ਇਹ ਤੇ ਸਹਿਜੇ ਸਹਿਜੇ ਸਭ ਕੁਝ ਬਦਲਿਆ। ਬਈ ਸੀਤ ਲਹਿਰ ਹੈ, ਠੰਡ ਹੈ, ਪਾਣੀ ਬੜਾ ਠੰਡਾ ਹੈ, ਅੱਜ ਨਹੀਂ ਨਹਾਂਦੇ। ਕਸ਼ਮਕਸ਼ ਚਲੀ। ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ, ਇਹ ਵੀ ਦੁਬਿਧਾ ਚ ਰਿਹਾ। ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ, ਅਜੇ ਅੰਧੇਰਾ ਹੈ, ਇੱਕਦਮ ਚਲੇ ਗਏ ਦੂਰ, ਨਦੀ ਵਗਦੀ ਸੀ, ਨਹਿਰ ਠੰਡੀ। ਉਸ ਠੰਡੀ ਨਹਿਰ 'ਚ ਖੜੇ ਹੋ ਗਏ, ਕਹਿਣ ਲੱਗੇ, ਹੇ ਮਨਾ, ਤੂੰ ਠੰਡ ਕਰਕੇ ਅੱਜ ਆਲਸ ਕੀਤਾ, ਅੱਜ ਤੈਨੂੰ ਸਜ਼ਾ ਦੇਣੀ ਹੈ, ਮੁੜ ਕੇ ਅੜੀ ਨਹੀਂ ਕਰੇਗਾ। ਮੈਨੂੰ ਚਾਕਰ ਸਾਹਿਬ ਦੱਸਦੇ ਰਹੇ, ਡੇਰੇ 'ਚ ਸਵੇਰ ਹੋਈ ਤੇ ਲੋਕੀ ਲੱਭਣ, ਬਾਬਾ ਜੀ ਕਿੱਥੇ ਨੇ? ਕੋਈ 9 ਵਜੇ ਦੇ ਕਰੀਬ ਜਦ ਧੁੱਪ ਨਿਕਲੀ, ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਵਿੱਚ ਖੜੇ ਨੇ। ਲਿਆਂਦਾ, ਬਾਬਿਆਂ ਨੂੰ ਪੁੱਛਿਆ, ਐਸਾ ਕਿਉਂ? ਕਹਿੰਦਾ, ਕੀ ਕਰੀਏ, ਅੱਜ ਮਨ ਅੜੀ ਕਰ ਗਿਆ। ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ, ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ, ਪਹੁੰਚਿਆ ਹੋਇਆ ਸੂਫੀ ਸੰਤ ਹੈ। ਕਹਿੰਦਾ, ਕਰ ਗਿਆ ਮਨ ਅੜੀ। ਅਜ ਨ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁਛੋ ਡੋਹਾਗਣੀ ਤੁਮ ਕਿਉ ਰੈਣ ਬਿਹਾਏ। ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪਏਗੀ। ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ, ਕਲਗੀਧਰ ਪਿਤਾ ਦੀ ਪੰਕਤੀ, ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਸੋ ਜੋ ਚੜ੍ਹੇ ਤੁਰੰਗ। ਨਿਤ ਜੰਗ, ਹਰ ਵਕਤ ਲੜੇ। ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ, ਜਦ ਸੁਲਹ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ, ਇਹ ਅਰਥ ਨਹੀਂ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ। ਕਿਉਂ? ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਏ। ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ। ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ। ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਸੁੱਟ ਦਿੱਤੀ, ਫਜਰ ਦੀ ਨਮਾਜ਼ ਨਹੀਂ ਪੜ੍ਹੀ, ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ।
ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ। ਰੋਜ਼ ਕਰਦੇ ਆਂ, ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ। ਇਹ ਹਾਫਿਜ਼ ਦਾ ਫੈਸਲਾ, ਔਰ ਈਰਾਨ ਦੇ ਵਿੱਚ ਜਿਤਨੇ ਸੂਫੀ ਸੰਤ ਹੋਏ ਨੇ, ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ। ਇਸ ਦਾ ਮਕਬਰਾ, ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ। ਕੱਚ ਲਾਇਆ ਨਹੀਂ, ਕੱਚ ਨੂੰ ਪਿਘਲਾ ਕੇ, ਢਾਲ ਕੇ ਉਸੇ ਦੀਆਂ ਦੀਵਾਰਾਂ, ਉਸੇ ਦਾ ਹੀ ਗੁੰਬਦ। ਈਰਾਨੀ ਕਾਰੀਗਰੀ ਦਾ ਇੱਕ ਨਮੂਨਾ। ਮੈਂ ਜਦ ਇਸ ਗੁੰਬਦ ਨੂੰ ਦੇਖਿਆ, ਇਸ ਕਬਰ ਨੂੰ ਦੇਖਿਆ, ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ, "ਗਿਆਨੀ ਜੀ, 4 ਵਜੇ ਵਾਪਸ ਚਲਾਂਗੇ।" ਮੈਂ ਕਿਹਾ, "ਭਾਈ ਸਾਹਿਬ ਜੀ, ਗੱਲ ਇਸ ਤਰ੍ਹਾਂ ਹੈ, ਹੁਣ ਤੁਸੀਂ ਵਾਪਸ ਜਾਓ, ਮੈਂ ਕੱਲ੍ਹ ਆਵਾਂਗਾ।" ਮੈਂ ਕਿਹਾ, ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਹੈ। ਇੱਕ ਤੇ ਈਰਾਨੀ ਕਾਰੀਗਰੀ ਦਾ ਇਹ ਨਮੂਨਾ, ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪਏ ਕਰਦੇ ਨੇ, ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ, ਗੁਰੂ ਚੇਤੇ ਆਉਂਦਾ ਹੈ। ਮੈਂ ਕਿਹਾ, ਅੱਜ ਮੈਂ ਇੱਥੇ ਰਵਾਂਗਾ। ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ, ਲੇਕਿਨ ਮੈਂ ਉਸ ਦਾ ਕਲਾਮ ਪੜ੍ਹ ਕੇ ਹੈਰਾਨ ਹੋਇਆ, ਉਹਦਾ ਮਨ ਵੀ ਅੜੀ ਕਰ ਗਿਆ। ਔਰ ਪਤਾ ਕੀ ਕਹਿੰਦਾ ਹੈ? ਮਰਾ ਦਰ ਮੰਜ਼ਿਲੇ ਜਾਨਾਂ ਚੇ ਅਮਨ ਓ ਐਸ਼ ਚੂੰ ਹਰ ਦਮ। ਐ ਖੁਦਾ, ਸੁਣਿਆ ਸੀ ਜੋ ਤੇਰੇ ਰਸਤੇ ਤੇ ਚੱਲਦੇ ਨੇ, ਬੜਾ ਸਕੂਨ ਹੈ, ਬੜਾ ਆਨੰਦ ਹੈ, ਬੜਾ ਰਸ ਹੈ। ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਛ ਨਹੀਂ। ਹਾਫਿਜ਼, ਸੁਣਿਆ ਤੂੰ ਆਨੰਦ ਹੈ, ਸੁਣਿਆ ਤੂੰ ਮਹਾਰਸ ਹੈ, ਸੁਣਿਆ ਤੂੰ ਨੂਰ ਹੀ ਨੂਰ ਹੈ, ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਛ ਵੀ ਨਹੀਂ ਹੈ। ਹੋਵੇਂਗਾ ਤੂੰ ਨੂਰ। ਤਸਬੀਹ ਪਰੋਂ ਰੱਖ ਦਿੱਤੀ, ਮਨ ਬਾਗੀ ਹੋ ਗਿਆ। ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ, ਪਾਠ ਵੀ ਨਹੀਂ ਕੀਤਾ, ਵਜ਼ੂ ਵੀ ਨਹੀਂ ਕੀਤਾ। ਵਜ਼ੂ ਇਹਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ, ਨਹੀਂ ਕੀਤਾ। ਔਰ ਗਜ਼ਬ ਦੀ ਗੱਲ, ਗੱਲ ਛੁਪਾਈ ਵੀ ਨਹੀਂ, ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਰਾ ਦਰ ਮੰਜ਼ਿਲੇ ਜਾਨਾਂ ਚੇ ਅਮਨ ਓ ਐਸ਼ ਚੂੰ ਹਰ ਦਮ। ਕੋਈ ਐਸ਼ ਨਹੀਂ, ਕੋਈ ਸਕੂਨ ਨਹੀਂ, ਕੋਈ ਸੁੱਖ ਨਹੀਂ। ਸੁਣਿਆ ਹੈ, ਹੇ ਪ੍ਰਭੂ, ਐਸ਼ ਹੀ ਐਸ਼ ਹੈ ਤੇਰੇ ਨਾਮ ਦੇ ਵਿੱਚ, ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ, ਚਾਨਣਾ ਹੀ ਚਾਨਣਾ ਹੈ। ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਛ ਨਹੀਂ ਲੱਭਿਆ।
ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ। ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ। ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਕਿਧਰੇ ਹਾਫਿਜ਼ ਦੇ ਕੰਨਾਂ 'ਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ 'ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ, ਚਲਾਣਾ ਕਰ ਗਿਆ। ਘਰ ਦੇ 'ਚ ਤੁਹਾਨੂੰ ਯਾਦ ਪਏ ਕਰਦੇ ਨੇ। ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ, ਪਰੇ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ, ਵਜ਼ੂ ਸਾਜਣ ਲੱਗ ਪਿਆ, ਨਮਾਜ਼ ਪੜ੍ਹਨ ਲੱਗ ਪਿਆ। ਕਹਿੰਦਾ, ਜਰਸ ਫਰਿਆਦ ਮੀ ਦਾਰਦ ਕਿ ਬਰਬੰਦੇਦ ਮਹਿਮਲਹਾ। ਮੌਤ ਦਾ ਘੜਿਆਲ ਵੱਜ ਰਿਹਾ ਹੈ, ਚੱਲ, ਰੁਕਦਾ ਕਿਉਂ ਹੈ? ਕਿਧਰੇ ਰਸਤੇ 'ਚ ਹੀ ਨਾ ਰਹਿ ਜਾਏ, ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ। ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੱਤਾ ਹੈ, ਫਿਰ ਕੁਰਾਨ ਸ਼ਰੀਫ ਪੜ੍ਹਨ ਤੇ ਮਜਬੂਰ ਕਰ ਦਿੱਤਾ ਹੈ। ਫਿਰ ਮੈਂ ਵਜ਼ੂ ਸਾਜਿਆ ਔਰ ਅਗਾਂਹ ਚੱਲ ਕੇ ਕਹਿੰਦਾ ਹੈ, ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਕੁਜਾ ਦਾਨਿੰਦੇ ਹਾਲ ਮਾ ਸੁਬਕਸਾਰਾਨੇ ਸਾਹਿਲਹਾ। ਕਹਿੰਦਾ, ਖੜਾ ਮੈਂ ਉਰਾਰ ਆਂ ਤੇ ਪਾਰਲਾ ਕੰਢਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ। ਸੰਸਾਰ ਦੇ ਚ ਮੈਂ ਖੜਾ, ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ, ਕੁਛ ਵੀ ਝਲਕ ਨਹੀਂ। ਧਨ ਦੇ ਚ ਮੈਂ ਖੜਾ, ਧਰਮ ਦਾ ਤੇ ਕੋਈ ਬੋਧ ਨਹੀਂ। ਪਦਾਰਥਾਂ ਦੇ ਚ ਮੈਂ ਬੈਠਾ ਹਾਂ, ਪਰਮਾਤਮਾ ਦੀ ਤੇ ਕੋਈ ਸਮਝ ਨਹੀਂ। ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ, ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ। ਪਾਰਲਾ ਕੰਢਾ ਮੈਨੂੰ ਨਹੀਂ ਦਿਖਾਈ ਦਿੰਦਾ, ਭਾਵ ਖੁਦਾ ਨਹੀਂ ਦਿਖਾਈ ਦਿੰਦਾ, ਕੋਈ ਸਮਝ ਨਹੀਂ, ਕੁਛ ਪਤਾ ਨਹੀਂ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ। ਪਾਰਲਾ ਕੰਢਾ ਵੀ ਨਹੀਂ ਦਿਖਾਈ ਦਿੰਦਾ ਤੇ ਸ਼ਬੇ ਤਾਰੀਕ ਰਾਤ ਵੀ ਹਨੇਰੀ ਹੈ, ਤੇ ਦਰਿਆ ਦੇ ਚ ਘੁੰਮਣ ਘੇਰੀ ਵੀ ਬੜੀ ਹੈ, ਤੇ ਪਾਰ ਜਾਣ ਦੇ ਸ਼ੌਕ ਕਰਕੇ ਭਾਵੇਂ ਕੰਢਾ ਮੈਨੂੰ ਨਹੀਂ ਦਿਖਾਈ ਦਿੱਤਾ। ਖੁਦਾ ਦਾ ਇੱਕ ਸ਼ੌਕ, ਭਾਵੇਂ ਖੁਦਾ ਦੀ ਸਮਝ ਕੋਈ ਨਹੀਂ, ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ, ਘੁੰਮਣ ਘੇਰੀ ਚ ਫਸ ਗਿਆ।
ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ, ਉਹ ਅੰਦਰ ਘੁੰਮਣ ਘੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ ਬਾਰ-ਬਾਰ ਆਵੇਗਾ, ਬਾਰ-ਬਾਰ ਉਸੇ ਤਰ੍ਹਾਂ ਦਾ ਆਵੇਗਾ, ਥੋੜ੍ਹੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਉਸ ਵਿੱਚ, ਥੋੜ੍ਹਾ ਜਿਹਾ ਵੀ ਪਰਿਵਰਤਨ ਨਹੀਂ ਹੋਵੇਗਾ। ਉਹ ਆਪਣੀ ਰੇਖਾ ਬਣਾ ਜਾਂਦਾ ਹੈ, ਉਹ ਆਪਣਾ ਘੇਰਾ ਬਣਾ ਜਾਂਦਾ ਹੈ। ਜ਼ਰੂਰ ਸੋਚਣਾ, ਅੰਦਰ ਝਾਤ ਮਾਰਨਾ, ਗੁਸਤਾਖੀ ਮਾਫ। ਇੱਕ ਬੁਰਾ ਵਿਚਾਰ ਆ ਜਾਏ, ਜਿਸ ਢੰਗ ਦਾ ਆਇਆ ਹੈ ਪਹਿਲੀ ਦਫਾ, ਹੁਣ ਉਹ ਜੋ ਪਹਿਲੀ ਦਫਾ ਆਇਆ ਹੈ, ਬਾਰ-ਬਾਰ ਆਏਗਾ, ਕਿਉਂਕਿ ਘੇਰਾ ਬਣ ਗਿਆ ਹੈ, ਉਹਨੇ ਆਪਣਾ ਦਾਇਰਾ ਬਣਾ ਲਿਆ ਹੈ, ਉਸਨੇ ਆਪਣੀ ਜਗ੍ਹਾ ਬਣਾ ਲਈ ਹੈ। ਹੁਣ ਬਾਰ-ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ, ਬਿਨਾਂ ਤਬਦੀਲੀ ਤੋਂ ਆਏਗਾ। ਜੋ ਥੋੜ੍ਹੇ ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ, ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ, ਸਮਾਂ ਪਾਸ ਕਰਨ ਦਾ ਢੰਗ ਨਹੀਂ, ਕਦੀ ਕਦੀ ਜੋ ਝਾਤ ਮਾਰਦੇ ਹੋਣ, ਰੋਂਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ ਹੈ, ਦਾਇਰਾ ਬਣ ਜਾਂਦਾ ਹੈ, ਘੇਰਾ ਬਣ ਜਾਂਦਾ ਹੈ ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ 'ਚ ਹੀ ਘੁੰਮਦਾ ਹੈ। ਦਿਨ ਵਿੱਚ ਕਈ ਕਈ ਦਫਾ ਆਵੇਗਾ, ਸ਼ਾਇਦ ਰਾਤ ਨੂੰ ਸੁਪਨਿਆਂ 'ਚ ਵੀ ਆਵੇ। ਇਹ ਫਕੀਰ ਕਹਿੰਦਾ ਹੈ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਘੁੰਮਣ ਘੇਰੇ 'ਚ ਮੈਂ ਫਸਿਆ, ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ, ਜਿਹੋ ਜਿਹਿਆਂ ਦੀ ਬੰਦਗੀ।
ਤੇ ਅਜ ਦੀ ਕਥਾ ਆਪਾਂ ਦੇਖੀ ਕਿ ਗਿਆਨੀ ਸੰਤ ਸਿੰਘ ਮਸਕੀਨ ਹੋਣੀਂ ਅੰਮ੍ਰਿਤ ਵੇਲੇ ਦੇ ਬਾਰੇ ਗੱਲ ਕਰਦੇ ਪਏ ਆ। ਵੀਰੋ, ਇਹ ਗੱਲ ਹਕੀਕਤ ਹੈ ਕਿ ਜਿਹੜੀ ਗਿਆਨੀ ਸੰਤ ਸਿੰਘ ਮਸਕੀਨ ਨੇ ਅੰਮ੍ਰਿਤ ਵੇਲੇ ਦੇ ਬਾਰੇ ਦੱਸੀ ਨਾ, ਬਿਲਕੁਲ ਠੀਕ ਹੈ ਕਿ ਸੁਬਹ ਅੰਮ੍ਰਿਤ ਵੇਲੇ ਰੱਬ ਦੀਆਂ ਬੜੀਆਂ ਰਹਿਮਤਾਂ ਹੁੰਦੀਆਂ। ਦੂਸਰਾ ਇਹ ਹੈ ਕਿ ਅੰਮ੍ਰਿਤ ਵੇਲੇ ਇਨਸਾਨ ਰੱਬ ਨੂੰ ਨਾ ਯਕਸੂ ਹੋ ਕੇ ਪੂਰੀ ਤਵੱਜਾ ਦੇ ਨਾਲ ਰੱਬ ਨੂੰ ਯਾਦ ਕਰਦਾ, ਕਿਉਂਕਿ ਉਸ ਵੇਲੇ ਅੱਧੀ ਕੁ ਰਾਤ ਹੁੰਦੀ ਹੈ, ਯਾਨੀ ਕਿ ਇਨਸਾਨ ਸਾਰੇ ਬਾਕੀ ਜਿਹੜੇ ਮਨੁੱਖ ਹੈ ਨਾ, ਆਮ ਮਨੁੱਖ, ਉਹ ਸੁੱਤੇ ਹੀ ਹੁੰਦੇ ਆ, ਖਾਮੋਸ਼ੀ ਹੁੰਦੀ ਹਰ ਪਾਸੇ। ਤੇ ਜਿਹੜਾ ਉਸ ਵੇਲੇ ਉੱਠ ਕੇ ਸੱਚੇ ਮਨ ਨਾਲ ਰੱਬ ਨੂੰ ਯਾਦ ਕਰਦਾ, ਉਹਦੇ ਉੱਤੇ ਰਹਿਮਤਾਂ ਆ ਜਾਂਦੀਆਂ। ਦੇਖੋ ਨਾ ਕਿ ਜਦੋਂ ਅਸੀਂ ਸੁਬਹ ਨੂੰ ਰੱਬ ਨੂੰ ਯਾਦ ਕਰਨੇ ਆਂ, ਸੁਬਹ ਨੂੰ ਰੱਬ ਦੀ ਇਬਾਦਤ ਕਰਨੇ ਆਂ, ਤੇ ਉਦੋਂ ਸਾਡੇ ਨਾ ਦਿਮਾਗ ਦੇ ਵਿੱਚ ਬਹੁਤ ਸਾਰੇ ਸਵਾਲ ਚੱਲਦੇ ਪਏ ਹੁੰਦੇ ਨੇ। ਅਗਰ ਅਸੀਂ ਕੋਈ ਕੰਮ ਕਰਨੇ ਹੁੰਦੇ, ਉਹਨੂੰ ਛੱਡ ਕੇ ਆਣ ਕੇ ਰੱਬ ਦੀ ਇਬਾਦਤ ਕਰਨੇ ਆਂ, ਤੇ ਸਾਡਾ ਦਿਮਾਗ ਫੇਰ ਵੀ ਪਿੱਛੇ ਹੀ ਉਸ ਕੰਮ 'ਚ ਹੀ ਖੁੱਭਾ ਹੁੰਦਾ। ਜਾਂ ਕਿਸੇ ਰਿਸ਼ਤੇਦਾਰ ਦੇ ਘਰ ਗਏ, ਕੋਈ ਗੱਲਬਾਤ ਹੋ ਰਹੀ ਹੈ, ਕਿਸੇ ਮਸਲੇ ਤੇ ਗੱਲ ਚੱਲ ਰਹੀ ਹੈ, ਤੇ ਦਿਮਾਗ ਨਮਾਜ਼ ਦੇ ਦੌਰਾਨ ਵੀ, ਇਬਾਦਤ ਦੇ ਦੌਰਾਨ ਵੀ ਉਸ ਮਸਲੇ 'ਚ ਹੀ ਫਸਿਆ ਹੁੰਦਾ ਵਾ ਕਿ ਇਨਸਾਨ ਪੂਰੀ ਤਵੱਜਾ ਦੇ ਨਾਲ ਰੱਬ ਨੂੰ ਨਹੀਂ ਯਾਦ ਕਰਦਾ। ਦੁਨੀਆਦਾਰੀ ਦੇ ਮਾਮਲਾਤ 'ਚ ਨਾਲ ਨਾਲ ਜ਼ਰੂਰ ਹੈਗੇ ਆ, ਤੇ ਜਿੱਲੇ ਇਹ ਦੁਨੀਆਦਾਰੀ ਦੇ ਮਾਮਲਾਤ ਨੂੰ ਛੱਡ ਕੇ ਰੱਬ ਵੱਲ ਆਉਂਦਾ ਨਾ, ਤੇ ਦਿਮਾਗ ਫੇਰ ਵੀ ਉਹਦਾ ਦੁਨੀਆਦਾਰੀ 'ਚ ਹੀ ਹੁੰਦਾ, ਰੱਬ ਵੱਲ ਥੋੜ੍ਹਾ ਹੁੰਦਾ।
لیکن جدوں امرت ویلے اٹھدا نا، اودوں ستا اٹھدا وا، دماغ بالکل پرسکون ہوندا وا، کسے طرح دی کوئی سوچ فکر نہیں ہوندی۔ اوہ اٹھ کے خالصتاً رب نوں یاد کردا وا یکسوئی دے نال۔ تے جدوں رب نوں یکسوئی دے نال مخلص ہو کے انسان یاد کردا نا، تے دل نوں سکون وی اودوں ہی ملدا۔ سارا دن جدوں کرنے آں نا کہ اسیں انج کہ یا مسجد چ جانے آں یا گردوارے چ جانے آں، پر دھیان ساڈا پچھے ہی رہندا اپنے کم ول۔ رب دے کول جا کے وی ساڈا رب ول دھیان نہیں ہوندا، کم ول دھیان ہوندا، پچھے دوسری دنیا والے، پچھلی دنیا ول دھیان ہوندا۔ کیونکہ ایہہ انسان ہے نا، جیہڑے اوہ کم کرن ڈیا، اوہناں بارے سوچی جا رہیا۔ رب دے جیہڑے فرض ادا اوہ وی کرن ڈیا وا، لیکن نال نال دنیاداری دے بارے وی سوچی جاندا ہے۔ تے امرت ویلے تے انسان فیر پوری توجہ دے نال، پورے دھیان دے نال صرف رب نوں ہی یاد کرن ڈیا ہوندا۔ باقی سوچاں اوہدے ذہن چ ہلے نہیں آئیاں ہوندیاں، کیونکہ صبح دا کم اوہنے سٹارٹ ہی نہیں کیتا ہوندا۔ اس کر کے اوہدیاں باقی سوچاں ہلے نہیں دماغ چ آؤندیاں ہوندیاں۔ صرف رب دے دماغ چ آؤندا ہوندا کہ میں ہن رب دی عبادت واسطے اٹھیا واں تے میں رب نوں ہی یاد کرنا۔ تے اس ویلے، امرت ویلے اینا کو مزہ آؤندا رب نوں یاد کرن دا کہ اوہدی مثال ہی کوئی نہیں۔ تے فیر اوہ اینا کو قیمتی ویلا ہے کہ تہاڈی ساری زندگی چوں شاید اگر قیمتی ویلا ہوئے تے اوہ امرت ویلے دا ویلا ہی ہے، جدوں رب نوں بندہ یکسوئی دے نال ہی یاد کردا ہے۔ تے اس ویلے دے وچ فیر رحمتاں بڑیاں ہوندیاں۔ رب دیاں اینیاں کو رحمتاں ہوندیاں اے کہ جیہڑا انسان امرت ویلے اٹھ کے رب نوں یاد کردا نا، اوہدیاں ارداساں، دعاواں ساریاں قبول ہوندیاں، اوہدیاں دکھ تکلیفاں، پریشانیاں ختم ہو جاندیاں۔ اس کر کے ویرو، امرت ویلا بہت قیمتی ہے۔ صبح لازمی امرت ویلے اٹھن دی کوشش کریا کرو، رب نوں یاد کریا کرو، تاکہ ایہہ جیہڑی ہر بندہ، ہر منکھ جیہڑا نا، ایہہ دکھ تکلیفاں، پریشانیاں، کئی مسئلیاں چ جوجھیا ہویا وا، پھسیا ہویا وا، اوہدا حل اگر کوئی ہے، یا تسیں اپنے دل نوں یا اپنے دماغ نوں سکون دینا چاہندے ہو نا، تے فیر امرت ویلے اٹھ کے رب نوں سچے من نال یاد کرو۔ دیکھو فیر تہانوں کنا کو سکون ملدا۔ اینا سکون ملیا کہ جیہدی انتہا کوئی نہیں، کیونکہ جیہڑا دلاں دا سکون ہے نا، اوہ رب دی یاد دے وچ ہی ہے۔ جیہڑا دلوں سچے من نال رب نوں یاد کردا نا، اوہنوں دکھ تکلیفاں پریشانیاں نہیں ستا سکدیاں، اوہنوں سکون ملدا ہی ملدا، کیونکہ اوہ رب نال جڑ جاندا سੱਚੇ من نال۔ اس کر کے ویرو، کوشش کریا کرو کہ ٹائم لازمی کڈھ کے امرت ویلے اٹھیا کرو تے اٹھ کے رب نوں یاد کریا کرو۔ باقی تہانوں ایہہ کتھا کس طرح دی لگی ہے، کمنٹ کر کے اپنی رائے دا اظہار لازمی کریو۔ اپنا رکھیو ڈھیر سارا خیال۔ ਰੱਬ ਰਾਖਾ।